ਤੇ ਸ਼ਹਾਦਤ ਨਾ ਦਿੰਦੇ ਤਾਂ ਉਹ ਹਿਸਟਰੀ ਕੀ ਹੋਣੀ ਸੀਗੀ? ਕਿਉਂਕਿ ਸਾਨੂੰ ਸਾਡੇ ਪੰਜ ਬਿੱਲ ਆ ਰਹੇ ਆ ਪਾਰਲੀਮੈਂਟ ਦੇ ਵਿੱਚ, ਤੇ ਪਾਰਲੀਮੈਂਟ ਦੇ ਵਿੱਚ ਪੰਜੇ ਬਿੱਲ ਜਿਹੜੇ ਆ ਪੰਜਾਬ ਦੇ ਖਿਲਾਫ ਹੈ। ਇੱਕ ਉੱਥੇ ਆ ਰਿਹਾ ਐਜੂਕੇਸ਼ਨ ਕਮਿਸ਼ਨ ਬਿੱਲ, ਇੱਕ ਆ ਰਿਹਾ ਪਰਮਾਣੂ ਊਰਜਾ ਬਿੱਲ, ਇੱਕ ਆ ਰਿਹਾ ਬਿਜਲੀ ਦਾ ਜਿਹੜੀ ਬਿੱਲ, ਉਹਦੇ ਤੋਂ ਬਾਅਦ ਇੱਕ ਆ ਰਿਹਾ ਹੈਗਾ ਨੈਸ਼ਨਲ ਹਾਈਵੇ ਅਥਾਰਟੀ ਦਾ ਬਿੱਲ, ਕਿ ਜਿਹੜੀ ਬੜੀ ਸਟ੍ਰਿਕਟਲੀ ਦੋ ਹਜ਼ਾਰ ਤੇਰਾਂ ਦੇ ਵਿੱਚ ਸਰਦਾਰ ਮਨਮੋਹਨ ਸਿੰਘ ਹੋਣਾ ਨੇ ਜਿਹੜੀ ਲੈਂਡ ਅਕਵਾਇਰ ਕਰਨ ਦੀ ਪਾਲਿਸੀ ਲਿਆਂਦੀ ਸੀ, ਉਹਦੇ ਵਿੱਚੋਂ ਸਾਰਾ ਕੁਝ ਹੀ ਕੱਢਣ ਕੱਢਣ ਲੱਗੇ ਹੈਗੇ ਆ। ਔਰ ਉਹਦੇ ਤੋਂ ਬਾਅਦ ਚੰਡੀਗੜ੍ਹ ਵਾਲਾ ਚੰਡੀਗੜ੍ਹ ਵਾਲਾ ਭਗਵੰਤ ਮਾਨ ਜੀ ਕਹਿੰਦੇ ਕਿ ਦੇਖੋ ਜੀ, ਇਹਨਾਂ ਨੇ ਤਾਂ ਯੂ ਟਰਨ ਲੈ ਲਈ। ਅੱਛਾ ਦੇਖੋ, ਆਪਾਂ ਸਾਰੇ ਹੀ ਇਸ ਗੱਲ ਨੂੰ ਸਮਝਦੇ ਹਾਂ ਕਿ ਜਦੋਂ ਕੈਬਨਿਟ ਦਾ ਡਿਸੀਜਨ ਹੁੰਦਾ, ਉਹਦੇ ਤੋਂ ਬਾਅਦ ਹੀ ਪਾਰਲੀਮੈਂਟ ਦਾ ਜਿਹੜਾ ਬੁਲੇਟਿਨ ਆ ਉਹਦੇ ਵਿੱਚ ਜਿਹੜਾ ਪ੍ਰਿੰਟਿੰਗ ਹੁੰਦੀ ਹੈਗੀ ਆ, ਔਰ ਉੱਦਾਂ ਦੀ ਕੋਈ ਗੱਲ ਨਹੀਂ ਦੁਬਾਰਾ ਹੋਈ ਵੀ ਜਿਹਦੇ ਵਿੱਚ ਚੰਡੀਗੜ੍ਹ ਵਾਲਾ ਬਿੱਲ ਜਿਹੜਾ ਇਹਨਾਂ ਨੇ ਵਿਡਰਾਅ ਕੀਤਾ ਹੋਵੇ। ਸਿਰਫ ਇੱਕ ਗੱਲ ਕਹਿ ਦੇਣੀ ਵੀ ਅਸੀਂ ਐਸ ਉਹਦੇ ਵਿੱਚ ਨਹੀਂ ਲਿਆ ਰਹੇ, ਤੇ ਅਸੀਂ ਜਿਹੜੇ ਸਟੇਕ ਹੋਲਡਰ ਆ, ਸਟੇਕ ਹੋਲਡਰ ਤਾਂ ਕੋਈ ਹੋਰ ਹੈ ਨਹੀਂਗਾ, ਸਟੇਕ ਹੋਲਡਰ ਤਾਂ ਪੰਜਾਬ ਹੈ, ਪੰਜਾਬ ਦੇ ਪਿੰਡਾਂ ਦੀ। ਔਰ ਜਿੰਨੀ ਵੀ ਸਾਡਾ ਕਹਿ ਲਓ ਕਿ ਸਾਡਾ ਜਿਹੜਾ ਕਾਨੂੰਨ ਹੈ ਉਹ ਇਹ ਕਹਿੰਦਾ ਕਿ ਜਿਹੜੇ ਵਿੱਚੋਂ ਵੀ ਕੋਈ ਜਿਹੜੀ ਸਟੇਟ ਆ ਉਹ ਵੱਖ ਹੁੰਦੀ ਹੈਗੀ ਆ, ਜਿਸ ਸਟੇਟ ਦੇ ਵਿੱਚੋਂ ਵੀ ਉਹ ਆਪਣੀ ਰਾਜਧਾਨੀ ਬਣਾਉਂਦੀ ਆ, ਜਦ ਕਿ ਜਿਹੜੀ ਓਰੀਜਨਲ ਰਾਜਧਾਨੀ ਆ ਉਹ ਉਸ ਸੂਬੇ ਨੂੰ ਮਿਲਦੀ ਹੈਗੀ। ਤੇ ਪੰਜਾਬ ਲਈ ਅਲੱਗ ਗੱਲ ਕਿਉਂ? ਹੋਰ ਸਟੇਕ ਹੋਲਡਰ ਕੌਣ ਆ? ਹੋਰ ਸਟੇਕ ਹੋਲਡਰ ਇਹਦੇ 'ਚ ਕੋਈ ਨਹੀਂ ਹੈ। ਸੋ ਇਸ ਕਰਕੇ ਦੋਨੇ ਜਿਹੜੇ ਆ, ਬੀਜੇਪੀ ਵੀ ਔਰ ਆਮ ਆਦਮੀ ਪਾਰਟੀ ਵੀ, ਇਹ ਅਮਿਤ ਸ਼ਾਹ ਜੀ ਵੀ ਔਰ ਇਹ ਔਰ ਭਗਵੰਤ ਮਾਨ ਵੀ, ਇਹ ਦੋਨੇ ਗੁੰਮਰਾਹ ਕਰ ਰਹੇ ਆ। ਔਰ ਇਹ ਗੁੰਮਰਾਹ ਹਮੇਸ਼ਾ ਹੀ ਇੱਕ ਦੂਸਰੇ ਨੂੰ, ਜਦੋਂ ਵੀ ਬੀਜੇਪੀ ਕਿਤੇ ਫਸਦੀ ਆ ਤੇ ਉਦੋਂ ਹੀ ਇਹਨੂੰ ਉਹਦੇ ਵਿੱਚੋਂ ਕੱਢਣ ਦਾ ਕੰਮ ਜਿਹੜੀ ਉਹ ਆਮ ਆਦਮੀ ਪਾਰਟੀ ਕਰਦੀ ਹੈ।
ਸੈਸ਼ਨ ਦਾ ਮਾਹੌਲ ਕਿਸ ਤਰ੍ਹਾਂ ਦਾ ਬੱਚਿਆਂ ਵਾਂਗ?